ਕੱਲ 1:15 ਵਜੇ ਮੇਰੀ ਮਿਸਿਸ ਬ੍ਰਿਸਬੇਨ ਤੋਂ ਆਈ ਹੈ। 1:15 ਵਜੇ ਤਾਂ ਅਸੀਂ ਦਿੱਲੀ ਏਅਰਪੋਰਟ ਤੋਂ ਬਾਹਰ ਆਏ। ਮੈਂ, ਮੇਰੀ ਮਿਸਿਸ, ਇੱਕ ਦਵਿੰਦਰ ਸਿੰਘ ਬੁਰਜਾਂ ਦਾ ਮਲੋਟ ਕੋਲੇ, ਅਸੀਂ ਚਾਰੇ ਜਾਣੇ 2:15 ਵਜੇ ਹਵੇਲੀ ਢਾਬਾ ਹੋਟਲ ਰੋਹਤਕ ਰੋਡ ਤੇ ਨੈਸ਼ਨਲ ਹਾਈਵੇ 9 ਦੇ ਉੱਪਰ ਅਸੀਂ ਉੱਥੇ ਚਾਹ ਪਾਣੀ ਪੀਣ ਵਾਸਤੇ ਵੜ ਗਏ ਹਾਂ 2:15 ਵਜੇ। ਜਦੋਂ 15-20 ਮਿੰਟਾਂ ਬਾਅਦ ਇੱਕ ਗੱਡੀ ਸੇਰਾ, ਜਿਹੜੀ ਸੇਰਾ ਹੀ ਸਾਡੇ ਕੋਲੇ ਸੀ ਹੰਡਿਆਇਆ ਦੀ, ਉਹਨਾਂ ਕੋਲ ਵੀ ਉਹ ਸੀ, ਜਿਹਦੀਆਂ ਲਾਈਟਾਂ ਬੜੀਆਂ ਤੇਜ਼ ਸੀ, ਸਾਨੂੰ ਕ੍ਰੋਸ ਕਰਕੇ ਸਾਡੇ ਅੱਗੇ ਉਹਨੇ ਬ੍ਰੇਕ ਮਾਰੇ ਇੱਕਦਮ। ਤਾਇਆ ਜੀ, ਆਪਾਂ ਇਹ ਹੁਣ ਲੁਟੇਰਿਆਂ ਦੇ ਹੱਥਾਂ 'ਚ ਆ ਗਏ, ਤੁਸੀਂ ਚੁੱਪ ਕਰਕੇ ਬੈਠੋ। ਉਹਨਾਂ ਨੇ ਫੇਰ ਪਿੱਛੋਂ ਆ ਕੇ ਕਦੇ ਅੱਗੇ ਹੋ, ਸੱਜੇ ਹੋ, ਰਾਈਟ ਤੋਂ ਮਾਰ, ਇੱਧਰੋਂ ਮਾਰ। 1.5 ਘੰਟੇ ਸਾਨੂੰ ਹਰਿਆਣਾ ਦੇ ਵਿੱਚ ਕੋਈ ਸੁਰੱਖਿਆ ਫੋਰਸ ਨਹੀਂ ਮਿਲੀ ਜਿੱਥੇ ਤੇ ਸ਼ਰਨ ਲੈ ਚੱਲੀ। ਜੇ ਤਾਂ ਅਸੀਂ ਅੱਗੇ ਕਰੀਏ ਅੱਗੇ ਕਰ ਲੈਣ, ਜੇ ਪਿੱਛੇ ਕਰੀਏ ਤਾਂ ਅਸੀਂ ਪਿੱਛੇ ਕਰ ਲੈਣ। ਹਾਂਸੀ ਬਾਈਪਾਸ ਤੇ ਜਿੱਥੇ ਫਲਾਈਓਵਰ ਹੈ, ਤੁਸੀਂ ਲਾ ਲਓ ਉੱਥੋਂ ਲੈ ਕੇ ਹਾਂਸੀ ਦੇ ਫਲਾਈਓਵਰ ਤੱਕਰ ਅਸੀਂ ਮੌਤ ਨਾਲ ਖਿਲਵਾੜ ਕਰਦੇ ਹਾਂ। ਪਰ ਉਹ ਜਗ੍ਹਾ ਚੌੜੀ ਸੀ, ਸਾਡੀ ਕੁਦਰਤ ਨੇ ਇਹ ਸਾਹ ਫੜਿਆ ਵੀ ਅਸੀਂ ਬੈਕ ਤੇ ਚੱਲ ਪਏ ਪਿੱਛੇ ਨੂੰ ਦਿੱਲੀ ਵੱਲ ਨੂੰ।
ਜੀ।
ਉਸ ਵਾਟ ਅਸੀਂ ਗਲਤ ਰਸਤੇ ਆ ਕੇ ਫਿਰ ਕੱਟ ਮਿਲਿਆ ਅਸੀਂ ਖੱਬੇ। ਉੱਥੇ ਇੰਡੀਅਨ ਆਇਲ ਦਾ ਪੰਪ ਸੀਗਾ ਤੇ ਪੁਲਿਸ ਦੇ 100 ਨੰਬਰ ਤੇ ਮੇਰੀ ਬਹਿਸ ਹੁੰਦੀ ਰਹੀ ਵੀ ਸਾਨੂੰ ਮਰਿਆ ਤਾਂ ਤੁਸੀਂ ਆਓਗੇ। ਤੇ ਜਿਹੜਾ ਉਹਨਾਂ ਦਾ ਇੰਡੀਅਨ ਆਇਲ ਦਾ ਪੰਪ ਸੀ, ਉਹਦੇ ਪਿਛਲੇ ਪਾਸੇ ਬਾਥਰੂਮ ਸੀ ਜਿਹਦਾ ਲੋਹੇ ਦਾ ਗੇਟ ਲੱਗਿਆ ਸੀ। ਮੈਂ, ਮੇਰੀ ਮਿਸਿਸ, ਇੱਕ ਦਵਿੰਦਰ ਸਿੰਘ ਮਲੋਟ ਦਾ ਸੀਗਾ, ਬੁਰਜਨ ਪਿੰਡ ਆ, ਤੇ ਇੱਕ ਡਰਾਈਵਰ, ਅਸੀਂ ਅੰਦਰ ਵੜ ਕੇ ਬਾਥਰੂਮ ਲੌਕ ਕਰ ਲਿਆ ਵੀ ਜਿਹੜਾ ਸਮਾਨ ਲਿਜਾਂਦਾ ਲਿਜਾ ਜਾਂਦਾ, ਸਾਡਾ ਅਸੀਂ ਜ਼ਿੰਦਗੀ ਬਚ ਜੂਗੀ। ਉਹਨਾਂ ਨੇ ਆ ਕੇ ਜਦੋਂ ਪਿੱਛੋਂ ਆ ਕੇ ਬ੍ਰੇਕ ਮਾਰੀ ਗੱਡੀ ਦੀ, ਚੰਗਿਆੜਾਂ ਨਿਕਲੀਆਂ ਜਿਵੇਂ ਇੰਨੇ ਬ੍ਰੇਕ ਜ਼ਬਰਦਸਤ ਮਾਰਿਆ, ਪਰ ਉਹ ਅੰਦਰ ਨਹੀਂ ਆਏਗੇ। ਤੇ ਇੱਕ ਮੈਂ ਪੰਜਾਬੀ ਵੀਰਾਂ ਨੂੰ ਆਪਦੇ ਚੈਨਲ ਰਾਹੀਂ ਕਹਿੰਦਾ ਵੀ ਹਰਿਆਣੇ ਦੇ ਕਿਸੇ ਹੋਟਲ ਤੇ ਨਾ ਠਹਿਰੋ, ਘਰੋਂ ਚਾਹ ਪਾਣੀ ਪੀ ਕੇ ਜਾਓ ਤੇ ਜਾਓ, ਕਿਸੇ ਹੋਟਲ 'ਚ ਨਾ ਵੜੋ, ਇਹਨਾਂ ਦੇ ਅੱਡੇ ਬਣੇ ਵੇ ਆ। ਦਾਤ ਉਹ ਮੁੰਡੇ ਲਖਵਿੰਦਰ ਦੀ ਹੈ, ਗਰੇਵਾਲ, ਜਿਹੜਾ ਮੋਹਾਲੀ ਟੈਕਸੀ ਚਲਾਉਂਦਾ ਹੈ। ਅਸੀਂ ਉਹਨੂੰ ਦੋਵਾਂ ਜਣਿਆਂ ਨੇ ਆਖਦਾ, ਪੁੱਤ ਅਸੀਂ ਤਾਂ ਭੋਗੀ ਬੈਠੇ ਆ, ਸਾਡੀ ਉਮਰ ਦਾ ਤਕਾਜ਼ਾ, ਕਿਉਂਕਿ ਜਿਵੇਂ ਉਹ ਅੱਕੇ ਪਿਆ ਸਭ ਤੋਂ ਪਹਿਲਾਂ ਤੇਰਾ ਨੁਕਸਾਨ ਕਰਕੇ ਸਾਨੂੰ ਪਿੱਛੋਂ ਕਰਨਗੇ, ਤੂੰ ਬਾਜਾ ਤੇ ਸਾਨੂੰ ਜੋ ਹੁੰਦਾ ਹੋਣ ਦੇ। ਉਹ ਕਹਿੰਦਾ ਵੀ ਨਹੀਂ, ਜੇ ਮੈਂ ਆਪਦੀ ਸੁਰੱਖਿਆ ਕਰਨ ਚ ਸਵਾਰੀ ਦੀ ਨਹੀਂ ਰੱਖ ਸਕਦਾ ਤੇ ਮੇਰੀ ਟੈਕਸੀ ਚਲਾਉਣੀ ਫਿੱਟ ਲਾਹਨਤ ਹੈ।
ਤੁਹਾਨੂੰ ਕਿਸੇ ਤੇ ਕੋਈ ਸ਼ੱਕ ਹੈਗਾ ਵੀ ਕਿਹਨਾਂ ਵੱਲੋਂ ਇਹ ਕਾਰਵਾਈ ਹੋਈ ਹੈ?
ਹਾਂਸੀ ਬਾਈਪਾਸ ਜਿਹੜਾ ਓਵਰਫਾਈ, ਜਦੋਂ ਸਾਡੇ ਡਰਾਈਵਰ ਦੇ ਉਹਨਾਂ ਨੇ ਬਾਲ ਬਾਸ ਮਾਰਿਆ, ਬੇਸਬਾਲ, ਤੇ ਸ਼ੀਸ਼ਾ ਤੋੜਿਆ, ਮੇਰੇ ਸਾਈਡ ਤੇ ਆ ਕੇ ਮਾਰੇ, ਜਦੋਂ ਥੱਲੇ ਉਤਰਿਆ ਸਾਨੂੰ ਉਦੋਂ ਜੱਜਮੈਂਟ ਹੋ ਗਈ ਵੀ ਇਹ ਬੰਦੇ ਉਹ ਹੀ ਆ ਜਿਨ੍ਹਾਂ ਨੇ ਸਾਡੇ ਨਾਲ ਬੈਠ ਕੇ ਚਾਹ ਪੀਤੀ ਉੱਥੇ ਸਾਈਡ ਦੂਜੇ ਬੈਂਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕੀ ਫਤਿਹ ਬਾਈ ਜੀ।
ਹਾਂਜੀ ਬਾਪੂ ਜੀ, ਮੈਂ Punjabi Lok Channel ਤੋਂ ਹਰਪਾਲ ਸਿੰਘ ਸੁਨਾਮ ਅਮਰੀਕਾ ਤੋਂ ਬੋਲ ਰਿਹਾ। ਅੱਜ ਤੁਹਾਡੇ ਨਾਂ ਦੇ ਹੇਠ ਇੱਕ ਬਹੁਤ ਖਬਰ ਜਿਹੜੀ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਅਸਲ ਸੱਚਾਈ ਕੀ ਹੈ, ਹੋਇਆ ਕੀ ਸੀ?
ਅਸਲ ਵਿੱਚ ਬਿਲਕੁਲ ਪੁੱਤ ਮੈਂ ਝੂਠ ਮਾਰ ਕੇ ਕੀ ਲੈਣਾ ਹੈ। ਕੱਲ 1:15 ਵਜੇ ਮੇਰੀ ਮਿਸਿਸ ਬ੍ਰਿਸਬੇਨ ਤੋਂ ਆਈ ਹੈ।
ਜੀ
1:15 ਵਜੇ ਅਸੀਂ ਦਿੱਲੀ ਏਅਰਪੋਰਟ ਤੋਂ ਬਾਹਰ ਆਏ ਹਾਂ।
ਜੀ
ਅਸੀਂ ਉੱਥੋਂ ਮੇਰੇ ਨਾਲ ਇੱਕ ਡਰਾਈਵਰ ਮੁੰਡਾ ਚਿਮਨਲ ਦਾ ਲਖਵਿੰਦਰ ਸਿੰਘ, ਮੈਂ, ਮੇਰੀ ਮਿਸਿਸ, ਇੱਕ ਦਵਿੰਦਰ ਸਿੰਘ ਬੁਰਜਾਂ ਦਾ ਮਲੋਟ ਕੋਲੇ, ਅਸੀਂ ਚਾਰੇ ਜਾਣੇ 2:15 ਵਜੇ ਹਵੇਲੀ ਢਾਬਾ ਹੋਟਲ ਰੋਹਤਕ ਰੋਡ ਤੇ ਨੈਸ਼ਨਲ ਹਾਈਵੇ 9 ਦੇ ਉੱਪਰ ਅਸੀਂ ਉੱਥੇ ਚਾਹ ਪਾਣੀ ਪੀਣ ਵਾਸਤੇ ਵੜ ਗਏ ਹਾਂ 2:15 ਵਜੇ।
ਜੀ।
ਤਕਰੀਬਨ 3 ਵਜੇ ਅਸੀਂ ਉੱਥੋਂ ਚੱਲੇ ਹਾਂ। ਸਾਡੇ ਨਾਲ ਦੋ ਮੁੰਡੇ ਆ ਕੇ ਬਹਿ ਗਏ ਆ, ਜਿਨ੍ਹਾਂ ਦੇ ਟੀ-ਸ਼ਰਟਾਂ ਪਾਈਆਂ ਤੇ ਲੋਅਰਾਂ ਪਾਈਆਂ।
ਜੀ।
ਉਹਨਾਂ ਨੇ ਦੋ ਮੁੰਡੇ ਹੋਰ ਬੁਲਾ ਲਏ, ਪਰ ਸਾਨੂੰ ਨਹੀਂ ਪਤਾ, ਉੱਥੇ ਹਜ਼ਾਰਾਂ ਆਉਂਦੇ, ਸਾਡੇ ਕੋਲ ਧਿਆਨ ਨਹੀਂ ਇਸ ਗੱਲ ਤੇ ਵੀ ਇਹ ਬੰਦੇ ਕਿਵੇਂ ਆ ਕਿਵੇਂ ਨਹੀਂ। ਮੈਂ ਤੁਹਾਨੂੰ ਦੱਸੂੰਗਾ ਵੀ ਸਾਨੂੰ ਹਕੀਕਤ ਕਿਵੇਂ ਪਤਾ ਲੱਗਿਆ। ਇਹ ਤੋਂ ਅਸੀਂ ਤਕਰੀਬਨ 3 ਵਜੇ ਚੱਲ ਪਏ ਹਾਂ, 15-20 ਮਿੰਟ ਅਸੀਂ ਬਿਲਕੁਲ ਸੇਫ ਚੱਲੇ ਹਾਂ, ਸਾਨੂੰ ਕਿਸੇ ਦਾ ਕੋਈ ਡਰ ਨਹੀਂ, ਕੁਛ ਨਹੀਂ।
ਜੀ
ਜਦੋਂ 15-20 ਮਿੰਟਾਂ ਬਾਅਦ ਇੱਕ ਗੱਡੀ ਸੇਰਾ, ਜਿਹੜੀ ਸੇਰਾ ਹੀ ਸਾਡੇ ਕੋਲੇ ਸੀ ਹੰਡਿਆਇਆ ਦੀ, ਉਹਨਾਂ ਕੋਲ ਵੀ ਉਹ ਸੀ, ਜਿਹਦੀਆਂ ਲਾਈਟਾਂ ਬੜੀਆਂ ਤੇਜ਼ ਸੀ, ਸਾਨੂੰ ਕ੍ਰੋਸ ਕਰਕੇ ਸਾਡੇ ਅੱਗੇ ਉਹਨੇ ਬ੍ਰੇਕ ਮਾਰੇ ਇੱਕਦਮ।
ਜੀ
ਜਦੋਂ ਬ੍ਰੇਕ ਮਾਰੇ ਤੇ ਮੈਂ ਆਖਿਆ ਉਹ ਪੁੱਤਰਾ ਮਰਵਾਤਾ ਸੀਗਾ, ਵੇਖੀ ਕਿਤੇ ਧਿਆਨ ਨਾਲ ਚਲਾ। ਕਹਿੰਦਾ ਤਾਇਆ ਜੀ ਆਪਾਂ ਇਹ ਹੁਣ ਲੁਟੇਰਿਆਂ ਦੇ ਹੱਥਾਂ 'ਚ ਆ ਗਏ, ਤੁਸੀਂ ਚੁੱਪ ਕਰਕੇ ਬੈਠੋ, ਤੁਸੀਂ 100 ਨੰਬਰ ਤੇ ਡਾਇਲ ਕਰੋ ਤੇ ਇਹ ਆਪਾਂ ਆਪਣੇ ਕੋਲੇ ਹੁਣ ਖਤਰਨਾਕ ਸੀਨ ਆ ਗਿਆ।
ਜੀ।
ਅਸੀਂ 100 ਨੰਬਰ ਤੇ ਰਿੰਗ ਕਰਨ ਲੱਗ ਪਏ ਹਾਂ। ਅਸੀਂ ਉਹਨਾਂ ਨੇ ਜਦੋਂ ਸਾਨੂੰ ਇਸ਼ਾਰਾ ਕੀਤਾ ਰੁਕਣ ਦਾ, ਇਹਨੇ ਸਾਈਡ ਮਾਰ ਕੇ ਤੇ ਪਾਸੇ ਟੱਪ ਗਿਆ। ਉਹਨਾਂ ਨੇ ਫੇਰ ਪਿੱਛੋਂ ਆ ਕੇ ਕਦੇ ਅੱਗੇ ਹੋ, ਸੱਜੇ ਹੋ, ਰਾਈਟ ਤੋਂ ਮਾਰ, ਇੱਧਰੋਂ ਮਾਰ।
ਜੀ
1.5 ਘੰਟੇ ਸਾਨੂੰ ਹਰਿਆਣਾ ਦੇ ਵਿੱਚ ਕੋਈ ਸੁਰੱਖਿਆ ਫੋਰਸ ਨਹੀਂ ਮਿਲੀ ਜਿੱਥੇ ਅਸੀਂ ਸ਼ਰਨ ਲੈ ਚੱਲੀਏ, ਨਾ ਸਾਨੂੰ ਕੋਈ ਇਹੋ ਜਿਹੀ ਜਗ੍ਹਾ ਮਿਲੀ ਜਿੱਥੇ ਅਸੀਂ ਖੜੋ ਸਕੀਏ। ਹਾਂਸੀ ਬਾਈਪਾਸ ਤੇ ਜਿੱਥੇ ਫਲਾਈਓਵਰ ਹੈ, ਤੁਸੀਂ ਲਾ ਲਓ ਉੱਥੋਂ ਲੈ ਕੇ ਹਾਂਸੀ ਦੇ ਫਲਾਈਓਵਰ ਤੱਕਰ ਅਸੀਂ ਮੌਤ ਨਾਲ ਖਿਲਵਾੜ ਕਰਦੇ ਹਾਂ।
ਜੀ ਜੀ
ਦਾਅ ਤੋਂ ਮੁੰਡੇ ਲਖਵਿੰਦਰ ਦੀ ਹੈ, ਗਰੇਵਾਲ ਜਿਹੜਾ ਮੁਹਾਲੀ ਟੈਕਸੀ ਚਲਾਉਂਦਾ, ਅਸੀਂ ਉਹਨੂੰ ਦੋਵਾਂ ਜਣਿਆਂ ਨੇ ਆਖਦਾ ਪੁੱਤ ਅਸੀਂ ਤਾਂ ਭੋਗੀ ਬੈਠੇ ਹਾਂ, ਸਾਡੀ ਉਮਰ ਦਾ ਤਕਾਜ਼ਾ, ਕਿਉਂਕਿ ਜਿਵੇਂ ਉਹ ਅੱਕੇ ਪਿਆ ਸਭ ਤੋਂ ਪਹਿਲਾਂ ਤੇਰਾ ਨੁਕਸਾਨ ਕਰਕੇ ਸਾਨੂੰ ਪਿੱਛੋਂ ਕਰਨਗੇ, ਤੂੰ ਬਾਜਾ ਤੇ ਸਾਨੂੰ ਜੋ ਹੁੰਦਾ ਹੋਣ ਦੇ। ਉਹ ਕਹਿੰਦਾ ਵੀ ਨਹੀਂ, ਜੇ ਮੈਂ ਆਪਦੀ ਸੁਰੱਖਿਆ ਕਰਨ ਚ ਸਵਾਰੀ ਦੀ ਨਹੀਂ ਰੱਖ ਸਕਦਾ ਤੇ ਮੇਰੀ ਟੈਕਸੀ ਚਲਾਉਣੀ ਫਿੱਟ ਲਾਹਨਤ ਹੈ। ਉਹ ਸਾਡੇ ਪਿੰਡ ਦਾ ਮੁੰਡਾ ਚਿਮਨੇ ਵਾਲੇ ਦਾ, ਚਿਮਨੇ ਵਾਲਾ ਹੀ ਮੇਰਾ ਪਿੰਡ ਹੈ, ਮੁਹਾਲੀ ਚਲਾਉਂਦਾ ਉਹ।
ਜੀ। ਇਹ ਕਿਹੜੇ ਡਿਸਟ੍ਰਿਕਟ 'ਚ ਪੈਂਦਾ ਜੀ?
ਡਿਸਟ੍ਰਿਕਟ ਫਾਜ਼ਿਲਕਾ ਦੇ ਵਿੱਚ।
ਜੀ। ਅੱਛਾ, ਇਹ ਜਦੋਂ ਤੁਸੀਂ 100 ਨੰਬਰ ਡਾਇਲ ਕੀਤਾ।
ਇੱਕ ਮਿੰਟ, ਸੁਣ, ਜਦ
ਹਾਂਜੀ
ਅਸੀਂ 100 ਨੰਬਰ ਤੇ ਡਾਇਲ ਕਰਾਂ, ਕਦੋਂ ਪੁੱਛਣ ਲੋਕੇਸ਼ਨ ਕੀ ਆ, ਦੱਸਿਆ ਕਿ ਨੈਸ਼ਨਲ ਹਾਈਵੇ ਤੇ ਆ, ਉੱਤੇ ਆ ਹਾਂਸੀ ਦੇ ਆਸੇ ਪਾਸੇ, ਸਾਨੂੰ ਓਪਰੀ ਜਗ੍ਹਾ, ਸਾਨੂੰ ਲੋਕੇਸ਼ਨ ਨਹੀਂ। ਫਿਰ ਅਸੀਂ ਲੋਕੇਸ਼ਨ ਵੀ ਸ਼ੇਅਰ ਕੀਤੀ। ਉੱਥੇ ਜਦੋਂ ਇੱਕ ਨੋਵਾ ਕਾਰ ਮਿਲੀ ਸਾਨੂੰ ਪਿੱਛੋਂ ਦੀ, ਜਿਹਦਾ PB 29 number ਸੀ, ਸਾਰਾ ਤਾਂ ਨਹੀਂ ਅਸੀਂ ਪੜਿਆ, ਉਹਨੇ ਉਹ ਸਾਡੇ ਅੱਗੇ ਤੇ ਅਸੀਂ ਉਹਦੇ ਪਿੱਛੇ ਲਾਤੀ। ਇਹਨਾਂ ਲੁਟੇਰਿਆਂ ਨੇ ਨੋਵਾ ਦੇ ਅੱਗੇ ਕਰਕੇ ਆਪਦੀ ਕਾਰ ਲਾਤੀ।
ਜੀ
ਇਹਨਾਂ ਨੇ ਨੋਵਾ ਨੂੰ ਜਾਣ ਦਿੱਤਾ, ਸਾਡੀ ਫਿਰ ਰੋਕ ਲਈ।
ਜੀ
ਜੇ ਟੇਢੀ ਕਰਕੇ ਠਾਲੀ, ਜੇ ਤਾਂ ਅਸੀਂ ਅੱਗੇ ਕਰੀਏ ਅੱਗੇ ਕਰ ਲੈਣ, ਜੇ ਪਿੱਛੇ ਕਰੀਏ ਤਾਂ ਅਸੀਂ ਪਿੱਛੇ ਕਰ ਲੈਣ। ਮੈਂ ਆਖਿਆ ਲਖਵਿੰਦਰ ਪਿੱਛੇ ਮੁੜ ਪੁੱਤ, ਹੁਣ ਆਪਣੇ ਕੋਲ ਹੋਰ ਚਾਰਾ ਨਹੀਂ। ਪਰ ਉਹ ਜਗ੍ਹਾ ਚੌੜੀ ਸੀ, ਸਾਡੀ ਕੁਦਰਤ ਨੇ ਇਹ ਸਾਹ ਫੜਿਆ ਵੀ ਅਸੀਂ ਬੈਕ ਤੇ ਚੱਲ ਪਏ ਪਿੱਛੇ ਨੂੰ ਦਿੱਲੀ ਵੱਲ ਨੂੰ।
ਜੀ।
ਉਸ ਵਾਟ ਅਸੀਂ ਗਲਤ ਰਸਤੇ ਆ ਕੇ ਫਿਰ ਕੱਟ ਮਿਲਿਆ, ਅਸੀਂ ਖੱਬੇ। ਉੱਥੇ ਇੰਡੀਅਨ ਆਇਲ ਦਾ ਪੰਪ ਸੀਗਾ ਤੇ ਪੁਲਿਸ ਦੇ 100 ਨੰਬਰ ਤੇ ਮੇਰੀ ਬਹਿਸ ਹੁੰਦੀ ਰਹੀ ਵੀ ਸਾਨੂੰ ਮਰਿਆ ਤਾਂ ਤੁਸੀਂ ਆਓਗੇ, ਤੁਹਾਡਾ ਕੋਈ ਬੰਦਾ ਨਹੀਂ ਕਿਤੇ। ਫਿਰ ਉੱਥੋਂ ਆ ਕੇ ਜਦੋਂ ਅਸੀਂ ਠੱਲ ਕੇ ਨਾ ਟੈਕਸੀ ਤੇ ਜਿਹੜਾ ਉਹਨਾਂ ਦਾ ਇੰਡੀਅਨ ਆਇਲ ਦਾ ਪੰਪ ਸੀ, ਉਹਦੇ ਪਿਛਲੇ ਪਾਸੇ ਬਾਥਰੂਮ ਸੀ ਜਿਹਦਾ ਲੋਹੇ ਦਾ ਗੇਟ ਲੱਗਿਆ ਸੀ। ਮੈਂ, ਮੇਰੀ ਮਿਸਿਸ, ਇੱਕ ਦਵਿੰਦਰ ਸਿੰਘ ਮਲੋਟ ਦਾ ਸੀਗਾ, ਬੁਰਜਨ ਪਿੰਡ ਆ, ਤੇ ਇੱਕ ਡਰਾਈਵਰ, ਅਸੀਂ ਅੰਦਰ ਵੜ ਕੇ ਬਾਥਰੂਮ ਲੌਕ ਕਰ ਲਿਆ ਵੀ ਜਿਹੜਾ ਸਮਾਨ ਲਿਜਾਂਦਾ ਲਿਜਾ ਜਾਂਦਾ, ਸਾਡਾ ਅਸੀਂ ਜ਼ਿੰਦਗੀ ਬਚ ਜੂਗੀ। ਉਹਨਾਂ ਨੇ ਆ ਕੇ ਜਦੋਂ ਪਿੱਛੋਂ ਆ ਕੇ ਬ੍ਰੇਕ ਮਾਰੀ ਗੱਡੀ ਦੀ, ਚੰਘਿਆੜਾਂ ਨਿਕਲੀਆਂ ਜਿਵੇਂ ਇੰਨੇ ਬ੍ਰੇਕ ਜ਼ਬਰਦਸਤ ਮਾਰਿਆ, ਪਰ ਉਹ ਅੰਦਰ ਨਹੀਂ ਆਏਗੇ। ਉਸ ਤੋਂ ਬਾਅਦ ਕਹਿੰਦੇ ਕਿੱਥੇ? ਅਸੀਂ ਆਖਿਆ ਜਿੰਨਾ ਚਿਰ ਫੋਰਸ ਨਹੀਂ ਆਉਂਦੀ, ਅਸੀਂ ਪਿਛਲੇ ਪਾਸੇ ਬਾਥਰੂਮ ਦੇ ਵਿੱਚ ਲਿਖਿਆ, ਪੁਲਿਸ ਦਾ ਫੋਨ ਆਇਆ, ਜਦੋਂ ਤੁਸੀਂ ਆ ਗਏ ਅਸੀਂ ਬਾਹਰ ਆ ਜਾਂਗੇ। ਫਿਰ ਇੱਕ ਗੱਡੀ ਆ ਗਈ, ਫਿਰ ਉਹ ਤੇ ਅਸੀਂ ਜੀ ਸਿਕਿਉਰਿਟੀ ਪ੍ਰੋਵਾਈਡ ਆ, ਤੁਹਾਨੂੰ ਦੱਸੋ ਕੀ ਚਾਹੀਦਾ। ਅਸੀਂ ਆਖਿਆ 150 ਕਿਲੋਮੀਟਰ ਅਸੀਂ ਜ਼ਿੰਦਗੀ ਮੌਤ ਦੀ ਲੜਾਈ ਲੜਦੇ ਆ, ਤੁਸੀਂ ਕਿੱਥੇ ਬੈਠੇ ਆ? ਤਾਂ ਇੰਨੇ ਨੂੰ ਉਹ ਕਹਿੰਦੇ ਬਾਬਾ ਜੀ ਤੁਸੀਂ ਰਹਿਣ ਦਿਓ। ਇੱਕ ਦੂਜੇ ਦਵਿੰਦਰ ਨੂੰ ਕਹਿੰਦੇ ਤੁਸੀਂ ਦੱਸੋ ਜੀ, ਜਦੋਂ ਅਸੀਂ ਆਏ ਆ, ਅਸੀਂ ਜਦੋਂ ਤੁਸੀਂ ਫੋਨ ਕੀਤਾ ਅਸੀਂ ਛੇਤੀ ਆ ਗਏ ਆ, ਤੁਹਾਨੂੰ ਫੋਰਸ ਤੇ ਕੋਈ ਇਤਰਾਜ਼ ਨਹੀਂ, ਫੋਰਸ ਨੇ ਤੁਹਾਡੀ ਬੜੀ ਸੁਰੱਖਿਆ ਕੀਤੀ ਹੈ। ਮੇਰੇ ਨਾਲ ਜਿਹੜਾ ਦਵਿੰਦਰ ਉਹ ਤੋਂ ਬਿਆਨ ਦਵਾਇਆ ਗਿਆ, ਮੈਨੂੰ ਕਹਿੰਦੇ ਤੁਸੀਂ ਰਹਿਣ ਦਿਓ। ਅੱਜ ਮੈਂ ਪ੍ਰੈਸ ਕਾਨਫਰੰਸ ਫਾਜ਼ਿਲਕਾ ਕਰਨ ਜਾ ਰਿਹਾ ਤੇ ਦੱਸਾਂਗੇ ਵੀ ਸਾਡੇ ਪੰਜਾਬੀਆਂ ਨਾਲ ਕੀ ਹਾਲ ਹੁੰਦਾ। ਤੇ ਇੱਕ ਮੈਂ ਪੰਜਾਬੀ ਵੀਰਾਂ ਨੂੰ ਆਪਦੇ ਚੈਨਲ ਰਾਹੀਂ ਕਹਿੰਦਾ ਵੀ ਹਰਿਆਣੇ ਦੇ ਕਿਸੇ ਹੋਟਲ ਤੇ ਨਾ ਠਹਿਰੋ, ਘਰੋਂ ਚਾਹ ਪਾਣੀ ਪੀ ਕੇ ਜਾਓ ਤੇ ਜਾਓ, ਕਿਸੇ ਹੋਟਲ 'ਚ ਨਾ ਵੜੋ। ਇਹਨਾਂ ਦੇ ਅੱਡੇ ਬਣੇ ਹੋਏ ਆ। ਬੀਜੇਪੀ ਸਰਕਾਰ ਪੰਜਾਬ ਨੂੰ ਵੇਖਣਾ ਨਹੀਂ ਚਾਹੁੰਦੀ ਗੀ ਵੀ ਪੰਜਾਬ ਦੇ ਕਿਸਾਨੀ ਜਿੰਨਾ ਚਿਰ ਪੰਜਾਬ ਦੇ ਏਅਰਪੋਰਟ ਕਾਮਯਾਬ ਨਹੀਂ ਹੁੰਦੇ, ਅਸੀਂ ਇਸੇ ਤਰ੍ਹਾਂ ਮਰਦੇ ਰਵਾਂਗੇ। ਕੁਛ ਸਾਡੇ ਵਿਦੇਸ਼ਾਂ 'ਚ ਮਰ ਜਾਣਗੇ, ਕੁਛ ਇਹਨਾਂ ਦੇ ਹੱਥੀਂ ਚੜ੍ਹ ਕੇ ਮਰਦੇ ਰਵਾਂਗੇ।
ਤੁਹਾਨੂੰ ਕਿਸੇ ਤੇ ਕੋਈ ਸ਼ੱਕ ਹੈਗਾ ਵੀ ਕਿਹਨਾਂ ਵੱਲੋਂ ਇਹ ਕਾਰਵਾਈ ਹੋਈ ਹੈ?
ਕਾਰਵਾਈ ਜੇ ਅਸੀਂ ਕਿਆ ਸ਼ੱਕ ਹੈ, ਜਿਹੜਾ ਸਾਡੇ ਕੋਲੇ 2:15 ਵਜੇ ਸਾਡੇ ਨਾਲ ਬੈਠੇ ਆ, ਜਦੋਂ ਉਹਨਾਂ ਨੇ ਉਹਦੇ ਉੱਤੇ ਉਤਰ ਕੇ ਹਾਂਸੀ ਬਾਈਪਾਸ ਜਿਹੜਾ ਓਵਰਫਰਾਈ, ਜਦੋਂ ਸਾਡੇ ਡਰਾਈਵਰ ਤੇ ਉਹਨਾਂ ਨੇ ਬਾਲ ਬੌਸ ਮਾਰਿਆ, ਬੇਸਬਾਲ ਤੇ ਸ਼ੀਸ਼ਾ ਤੋੜਿਆ, ਮੇਰੇ ਸਾਈਡ ਤੇ ਆ ਕੇ ਮਾਰੇ, ਜਦੋਂ ਥੱਲੇ ਉਤਰਿਆ ਸਾਨੂੰ ਉਦੋਂ ਜੱਜਮੈਂਟ ਹੋ ਗਈ ਵੀ ਇਹ ਬੰਦੇ ਉਹੀ ਆ ਜਿਨ੍ਹਾਂ ਨੇ ਸਾਡੇ ਨਾਲ ਬੈਠ ਕੇ ਚਾਹ ਪੀਤੀ ਉੱਥੇ ਦੂਜੇ ਬੈਂਚ।
ਜੀ ਤੁਸੀਂ ਕੋਈ ਰਿਪੋਰਟ ਵਗੈਰਾ ਦਰਜ ਪੰਜਾਬ ਦੇ ਵਿੱਚ ਜਦੋਂ ਤੁਸੀਂ ਪਹੁੰਚੇ ਹੋ ਦਰਜ ਕਰਵਾਈ ਹੈ?
ਮੈਂ ਪੰਜਾਬ ਪ੍ਰਸ਼ਾਸਨ ਨੂੰ ਜੀ, ਮੈਂ ਭਾਰਤੀ ਕਿਸਾਨ ਯੂਨੀਅਨ ਦਾ ਸਟੇਟ ਦਾ ਪ੍ਰੈਸ ਸਕੱਤਰ ਹੈ, ਪੰਜਾਬ ਪੈਨਸ਼ਨ ਐਸੋਸੀਏਸ਼ਨ ਦਾ ਮੈਂ ਜ਼ਿਲ੍ਹੇ ਦਾ ਪ੍ਰਧਾਨ, ਮੈਂ ਰਿਟਾਇਰਡ ਟੀਚਰ ਹੈ। ਅੱਜ ਮੈਂ ਪ੍ਰੈਸ ਕਾਨਫਰੰਸ ਕਰਨਾ ਹੈ। ਸੋਮਵਾਰ ਨੂੰ ਮੈਂ ਜਥੇਬੰਦੀਆਂ ਨੂੰ ਨਾਲ ਲੈ ਕੇ ਐਸਐਸਪੀ ਨੂੰ ਤੇ ਡੀਸੀ ਨੂੰ ਮਿਲ ਕੇ ਮੰਗ ਪੱਤਰ ਦਿਆਂਗੇ ਵੀ ਸਾਡੀ ਸੁਰੱਖਿਆ ਕੌਣ ਕਰੂਗਾ।
ਅੱਛਾ, ਤੁਸੀਂ ਇਹ ਮੰਨਦੇ ਹੋ ਵੀ ਤੁਹਾਡੇ ਕਿਸਾਨ ਯੂਨੀਅਨ ਦੇ ਨੁਮਾਇੰਦੇ ਹੋਣ ਕਰਕੇ ਵੀ ਤੁਹਾਡੇ ਤੇ ਹਮਲਾ ਹੋ ਸਕਦਾ, ਇਹ ਕਾਰਨ ਵੀ ਹੈ ਜਾਂ ਫਿਰ ਉਹਨਾਂ ਦਾ ਕੋਈ ਲੁੱਟਣ ਦਾ ਹੀ ਟਾਰਗੇਟ ਸੀ?
ਮੈਂ ਕਹਿੰਦਾ ਜੀ ਸਾਰੀ ਫੋਰਸ ਤਾਂ ਉੱਧਰ ਲਾ ਛੱਡੀ ਹੈ ਸਿੰਘੂ ਬਾਰਡਰ ਤੇ।
ਜੀ
ਇਹ ਲੁਟੇਰਿਆਂ ਨੂੰ ਪਹਿਲ ਦੇ ਛੱਡੀ। ਉਹ ਇਹਨਾਂ ਨੂੰ ਇਹ ਆਇਡੈਂਟੀਫਾਈ ਨਹੀਂ ਹੋਣਾ ਵੀ ਇਹ ਕਿਸਾਨ ਯੂਨੀਅਨ ਦਾ ਜਾਂ ਆਮ ਨਾਗਰਿਕ ਹੈ। ਇਹਨਾਂ ਨੂੰ ਇਹ ਪਛਾਣ ਨਹੀਂ ਹੋਊਗੀ ਵੀ ਇਹ ਕੌਣ ਸੀ ਕੌਣ ਨਹੀਂ। ਪਰ ਜਦੋਂ ਲੁਟੇਰੇ ਤੁਸੀਂ ਫੋਰਸ ਤਾਂ ਸਾਰੀ ਉੱਧਰ ਲਾ ਛੱਡੀ ਵੀ ਦਿੱਲੀ ਨਾ ਕਿਸਾਨ ਜਾਵਣ, ਤੇ ਇਹ ਸਾਰਾ ਏਰੀਆ ਜਿਹੜਾ ਸਰਸ ਏਰੀਆ ਨੈਸ਼ਨਲ ਹਾਈਵੇ ਤੁਸੀਂ ਖਾਲੀ ਕਰ ਛੱਡਿਆ, ਇਹ ਕਿਉਂ ਖਾਲੀ ਕੀਤਾ?
ਜੀ। ਤੇ ਇੱਕ ਹੋਰ ਲਾਸਟ ਦੇ ਵਿੱਚ ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਧੰਨਵਾਦ।
ਜਿਹੜੀ ਇੱਕ ਫੋਟੋ ਵੀ ਨਾਲ ਵਾਇਰਲ ਹੋ ਰਹੀ ਹੈ ਮਾਤਾ ਜੀ ਦੀ, ਉਹ ਤੁਹਾਡੀ ਹੋਈ ਹੈ ਜੀ?
ਉਹ ਮੇਰੀ ਮਿਸਿਸ ਹੈ ਜੀ, ਉਹਨੂੰ ਮੈਂ ਲੈਣ ਗਿਆ ਸੀ।
ਓਕੇ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਬੂਟਾ ਸਿੰਘ ਚਿਮਨੇਵਾਲਾ, ਜ਼ਿਲ੍ਹਾ ਪ੍ਰਧਾਨ ਪੰਜਾਬ ਗਵਰਨਮੈਂਟ ਪੰਜਾਬ ਪੈਨਸ਼ਨ ਐਸੋਸੀਏਸ਼ਨ ਤੇ ਪ੍ਰੈਸ ਸਕੱਤਰ ਪੰਜਾਬ ਭਾਰਤੀ ਕਿਸਾਨ ਯੂਨੀਅਨ ਕਾਦੀਆਂ।
ਬਹੁਤ ਧੰਨਵਾਦ ਤੁਹਾਡਾ ਜੀ।
ਓਕੇ ਸਰ, ਮਿਹਰਬਾਨੀ।